ਜਿਹੜਾ ਕਾਲੜਾ ਚੌਂਕ 'ਚ ਠੇਕਾ, ਉਹਦੇ ਵੀ ਅੰਦਰ ਲਾਈਟਾਂ ਚੱਲਦੀਆਂ, ਸ਼ਟਰ ਲੱਗਾ ਹੋਇਆ। ਕਾਲੜਾ ਚੌਂਕ ਜਿਹੜਾ ਸ਼ਟਰ ਲੱਗਾ ਹੋਇਆ, ਸ਼ਟਰ ਲੱਗਾ, ਲਾਈਟਾਂ ਚੱਲਦੀਆਂ।
ਉਹ ਵੀ ਕਢਾ ਲੈਣਾ ਆਪਾਂ, ਉਹ ਵੀ ਕਢਾ ਲੈਣਾ।
ਤੁਹਾਡੇ ਨਾਲ ਹੀ ਹੈ।
ਅਸੀਂ ਆਪ ਜਾ ਕੇ ਹੁਣ ਤੁਹਾਨੂੰ ਨਾਲ ਲੈ ਲੈਂਦੇ, ਜੇ ਕਹਿੰਦੇ ਜੀ ਸਾਰੇ ਬਾਹਰ ਕਢਾਵਾਂਗੇ ਜਿੰਨੇ ਵੀ।
ਯਾਰ, ਸਾਡੇ ਕਹਿਣ ਤੋਂ ਬਗੈਰ ਹੀ ਬੰਦ ਕਰ ਦਿੰਦੇ।
ਬਿਸਤਰਾ ਲੈ ਨਾਲ ਆਪਣਾ, ਬਿਸਤਰਾ ਚੱਕ ਲੈ।
ਚੱਕ ਸਾਰਾ ਕੁਝ।
ਇਹਨਾਂ ਨੂੰ ਪਤਾ ਸੀ ਵੀਰ ਨੂੰ, ਬਿਸਤਰਾ ਪਿਆ ਅੰਦਰ, ਪਤਾ ਸੀ ਨਾ? ਮੈਂ ਤੈਨੂੰ ਪਤਾ ਸੀ ਬਿਸਤਰਾ ਪਿਆ ਅੰਦਰ।
ਇਹ ਵਿੱਚ ਹੀ ਪੈਂਦੇ ਨੇ।
ਵਿੱਚ ਹੀ ਸੌਂਦੇ ਨੇ ਡੇਲੀ, ਰਾਤ ਨੂੰ ਡੇਲੀ ਇੱਥੇ ਹੀ ਸੌਂਦੇ ਨੇ।
ਇਹ ਗੁਰਪ੍ਰੀਤ, ਗੱਲ ਦੱਸਾਂ ਇੱਕ ਮੈਂ ਤੈਨੂੰ, ਕਹਿਣ ਨੂੰ ਕੀ ਕਹਿਣਾ, ਆਪਾਂ ਡਿਪਟੀ ਸਾਹਿਬ ਨੂੰ ਕਹਿੰਦੇ ਆ।
ਚੱਲ ਪਹਿਲਾਂ ਮਾਫੀ।
ਇਹਦਾ ਇਹ ਉਹ ਛੱਡ ਦੋ ਯਾਰ, ਇਹਦਾ ਕੀ, ਇਹ ਤਾਂ ਬਿੜੀ
ਓ ਯਾਰ, ਅਸੀਂ ਮਾਫੀ ਨਹੀਂ ਲੈਣੀ।
ਮਾਲਕ ਦਾ ਕਸੂਰ ਹੈ।
ਮਾਲਕ ਦਾ।
ਇਹ ਤਾਂ ਕਰਿੰਦਾ ਹੈ, ਭਾੜੇ ਦਾ ਟੱਟੂ ਆ ਵਿਚਾਰਾ, ਬੈਠਾ ਵੇਚ ਰਿਹਾ।
ਲੈਣਾ ਵੀ ਕੀ ਆ ਉਹ ਤੋਂ?
ਕਸੂਰ ਤਾਂ ਵੱਡੇ ਦਾ ਜਿਹੜਾ ਕਰਾ ਰਿਹਾ। ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਰਿਟਨ ਚ ਦਈਏ ਵੀ ਪਲੀਜ਼ ਇਹ 3 ਦਿਨ ਧਿਆਨ ਦਿਓ ਦੁਬਾਰਾ। ਆ ਦੇਖੋ, ਬਣਾਓ, ਇਹ ਦਿਖਾਵਾਂਗੇ ਵੀ ਤੁਹਾਡੇ ਸਾਹਮਣੇ ਕੱਢਿਆ ਬੰਦਾ, ਦੇਖੋ ਅੰਦਰੋਂ।
ਬੋਲ ਕੇ ਕਹਿ ਵੀਰੇ ਠੇਕਾ।
ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਮਿਲ ਲਈਏ ਵੀ ਇਹਨਾਂ ਤੋਂ ਥੋੜ੍ਹਾ ਮਾਲਕਾਂ ਨਾਲ ਸਖਤਾਈ ਤੇ ਕਰੋ।
ਬਿਲਕੁਲ, ਬਿਲਕੁਲ।
ਹਨੇ ਥੋੜ੍ਹਾ ਸਖਤਾਈ ਨਾਲ ਦੁਬਾਰਾ ਕਿਹਾ ਜਾਵੇ ਮਾਲਕਾਂ ਨੂੰ ਵੀ ਪਲੀਜ਼, ਤੁਹਾਡਾ ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਇਹ ਤੇ ਧਿਆਨ ਦਿਓ। ਇਹਦੇ ਕੀ ਹੈ, ਤੂੰ ਕੀ ਕੱਢਾਂਗੇ ਆਪਾਂ ਮਾਰ ਕੇ ਇਹਦਾ?
ਨਹੀਂ, ਆਪਾਂ ਐਸਐਚਓ ਨੂੰ ਵੀ ਪੁੱਛਦੇ ਆ ਕਿ ਤੂੰ ਇਹ ਦੱਸ ਵੀ ਤੁਹਾਨੂੰ ਮੈਮੋਰੰਡਮ ਦਿੱਤਾ, ਤੁਸੀਂ ਕੀ ਕਾਰਵਾਈ ਕੀਤੀ?
ਜਾਂ ਇਹਨਾਂ ਦਾ ਇੰਚਾਰਜ ਆ ਜਿਹੜਾ, ਉਹਦਾ ਕਸੂਰ ਆ।
ਵੀਰੇ, ਸਾਡੀ ਬੇਨਤੀ
ਕਿੰਨਾ ਟਾਈਮ ਹੋ ਗਿਆ ਵੇਚਦੇ ਨੂੰ? ਸ਼ਾਮ ਦਾ ਲੱਗਿਆ। ਨਾ ਬੋਲ ਸਾਲਿਆ, ਤੇਰੇ ਜੁੱਤੀਆਂ ਫਿਰ ਜਾਇਓ ਬੰਦਾ ਲੈ ਜਾ।
ਵੀਰ, ਸਾਡੀ ਬੇਨਤੀ ਹੱਥ ਜੋੜ ਕੇ ਹੁਣ ਤੁਹਾਨੂੰ ਬੇਨਤੀ
ਆ ਜਾਓ, ਜਿਹੜੇ ਤੁਹਾਡੇ ਹੈਗੇ ਸਾਡੇ ਨਾਲ ਆ ਜਾਓ।
ਉਧਰ ਵਾਲਾ ਬੰਦਾ ਮਿਲ ਗਿਆ। ਦੇਖੋ ਜੀ, ਅਸੀਂ ਨਾਲ
ਸਾਰੇ ਮਾਲਕਾਂ ਦਾ ਨੰਬਰ ਦਿਓ ਮਾੜਾ ਜਿਹਾ। ਮਾਲਕਾਂ ਦਾ ਨੰਬਰ ਦਿਓ, ਮਾਲਕਾਂ ਦਾ ਨੰਬਰ। ਮਾਲਕਾਂ ਦਾ ਨੰਬਰ ਤੁਸੀਂ ਨੰਬਰ ਦਿਓ ਜਿਨ੍ਹਾਂ ਨਾਲ ਗੱਲ ਕਰਾਈ ਸੀ।
ਵੀ ਦੇ ਦਿਆਂ।
ਇਹ ਨਹੀਂ, ਮੈਂ ਨਹੀਂ ਕਰਨਾ ਯਾਰ ਉਹਦੇ ਤੇ।
ਇਹੀ ਨੰਬਰ ਆ ਜੀ ਮਾਲਕ।
ਫੋਨ ਤੇ ਗੱਲ ਕਰਾਓ ਮੇਰੀ, ਕੌਣ ਆ, ਕਿਹੜਾ ਮਾਲਕ ਆ, ਕਰਾਓ ਗੱਲ।
ਵੀਰੇ, ਰਵੀ ਵੀਰੇ।
ਕਰਦਾ ਵੀਡੀਓ ਬੰਦ।
ਆਪਾਂ ਨਾ ਇੱਕ ਗੱਲ ਸੁਣੋ, ਆਪਾਂ ਇਹਨਾਂ ਨੂੰ ਨਾਲ ਲੈ ਕੇ ਸਾਰੇ ਠੇਕੇ ਤੇ ਚੱਲੋ।
ਹਾਂ, ਮੈਨੂੰ ਕੱਲ੍ਹ ਗੱਲ ਕਰਾਓ।
ਅਸੀਂ ਸਕੂਟਰੀ ਤੇ ਚੱਲਦੇ ਹਾਂ, ਤੁਸੀਂ ਆਓ ਨਾਲ ਸਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਜੀ। ਸਾਨੂੰ ਸਾਡੇ ਸਿੰਘ ਗਏ ਸੀਗੇ, ਸਾਰੇ ਠੇਕੇ ਚੈੱਕ ਕਰ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ, ਘੁਬਾੜਾ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਹੈ। ਤੇ ਮੌਜੂਦਾ ਅਸੀਂ ਇੱਥੇ ਦੇ ਨਜ਼ਦੀਕੀ ਪੱਤਰਕਾਰ ਸਾਹਿਬ ਨਾਲ ਵੀ ਫੋਨ ਕਰਿਆ ਵੀ ਭਾਈ ਫਲਾਣਾ ਠੇਕਾ ਖੁੱਲ੍ਹਾ, ਵੀ ਤੁਸੀਂ ਆਓ ਸਾਡੇ ਕੋਲ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ, ਮੈਂ ਜਾ ਕੇ ਕਹਿ ਦਿੰਦਾ, ਹਨਾ। ਜਦ ਕਿ ਅਸੀਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ 22, 23, 24 ਨੂੰ ਵੀ ਇਹ ਜਿਹੜੇ ਦਾਰੂ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਾਈਆਂ ਜਾਣ।
ਉਹਨਾਂ ਵੱਲੋਂ ਕਿਹਾ ਗਿਆ ਸੀ ਬੰਦ ਰਹਿਣਗੀਆਂ।
ਦੇਖੋ, ਅਸੀਂ ਮੰਗ ਪੱਤਰ ਦਿੱਤਾ ਸੀ, ਪਿਛਲੀ ਵਾਰ ਵੀ ਹੋਇਆ, ਉਸ ਤੋਂ ਪਿਛਲੀ ਵਾਰ ਵੀ ਹੋਇਆ। ਹੁਣ ਇਹ ਤਾਂ ਇਹਨਾਂ ਨੂੰ ਸਭਾ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਆਪ ਚਾਹੀਦਾ ਵੀ ਇਹ ਚੀਜ਼ਾਂ ਨਾ ਹੀ ਹੋਣ। ਸਾਨੂੰ ਕਿਉਂ ਬਾਰ-ਬਾਰ ਮੈਮੋਰੰਡਮ ਦੇਣਾ ਪੈਂਦਾ?
ਰਾਤ ਫਿਰ ਕੀ ਘਟਨਾਕ੍ਰਮ ਹੋਇਆ?
ਰਾਤ ਜੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੌਕੇ ਦੇ ਉੱਤੇ ਬੰਦਾ ਐਸਐਚਓ ਭੇਜੇ ਨੇ। ਐਸਐਚਓ ਸਾਹਿਬ ਨੇ ਆ ਕੇ ਆਪਣੇ ਘਵਾੜਾ ਰੋਡ ਦੇ ਉੱਪਰੋਂ ਬੰਦਾ ਅੰਦਰੋਂ ਕੱਢਿਆ ਏ, ਉਹ ਸਾਡੇ ਕੋਲ ਵੀਡੀਓ ਪ੍ਰੂਫ ਹੈਗਾ ਜੀ ਨਾਲ। ਉਹ ਸੇਲ ਕਰ ਰਿਹਾ ਸੀਗਾ ਜੀ। ਪਹਿਲਾਂ ਠੇਕਾ ਖੁੱਲ੍ਹਾ ਸੀਗਾ, ਜਦੋਂ ਉਹਨੂੰ ਕਿਸੇ ਨੇ ਕਹਿ ਤਾ ਵੀ ਸਿੰਘ ਆ ਰਹੇ ਨੇ, ਉਹ ਬੰਦਾ ਠੇਕਾ ਬੰਦ ਕਰਕੇ ਅੰਦਰ ਬੈਠ ਗਿਆ। ਦੇਖੋ, ਅਸੀਂ ਰਾਤ ਫਿਰ ਥਾਣੇ ਗਏ ਸੀਗੇ ਜੀ, ਸਾਰੇ ਸਿੰਘ, ਅਸੀਂ ਥਾਣੇ ਜਾ ਕੇ ਲਿਖਤੀ ਕੰਪਲੇਂਟ ਵੀ ਕਰਕੇ ਆਏ ਹਾਂ। ਹੁਣ ਦੇਖੋ ਪ੍ਰਸ਼ਾਸਨ ਕਿ ਇਹਨਾਂ ਠੇਕੇਦਾਰਾਂ ਤੇ ਕੀ ਕਾਰਵਾਈ ਕਰਦਾ। ਜੇ ਕਾਰਵਾਈ ਨਹੀਂ ਕਰਦੇ, ਫਿਰ ਸਾਨੂੰ ਇਹ ਮੌਜੂਦਾ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਾ ਪਊਗਾ।
ਰਣਜੀਤ, ਜੋ ਕਿ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸ਼ਰਾਬ ਦੇ ਠੇਕੇ ਖੁੱਲ੍ਹਣ ਬਾਰੇ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਤੇ ਤੁਸੀਂ ਵੀ ਉੱਥੇ ਮੌਜੂਦ ਸੀ ਤੇ ਕੋਈ ਕਰਿੰਦਾ ਅੰਦਰੋਂ ਕਢਵਾਇਆ ਗਿਆ, ਕੀ ਕਹਿਣਾ?
ਜੀ। ਜੀ ਹਾਂਜੀ, ਸਾਡੇ ਕੋਲੇ ਸਿੱਖ ਜਥੇਬੰਦੀਆਂ ਨੇ ਫੋਨ ਹੀ ਕਰਿਆ ਸੀ, ਅਸੀਂ ਉੱਥੇ ਪਹੁੰਚ ਗਏ ਸੀ। ਉਹਨਾਂ ਦੀ ਅਸੀਂ ਗਲਤਫਹਿਮੀ ਦੂਰ ਕਰ ਦਿੱਤੀ ਸੀ ਵੀ ਜਿਹੜਾ ਇਹ ਕਰਿੰਦਾ ਆਮ ਤੌਰ ਤੇ ਠੇਕੇ ਦੇ ਵਿੱਚ ਹੀ ਰਾਤ ਸਮੇਂ ਪੈਂਦੇ ਨੇ, ਰਾਖੀ ਕਰਦੇ ਨੇ, ਤੇ ਕਢਵਾਤਾ ਸੀ, ਇਹਨਾਂ ਦੀ ਸ਼ੰਕਾ ਦੂਰ ਕਰਤੀ ਸੀ ਸਿੱਖ ਜਥੇਬੰਦੀਆਂ ਦੀ।
ਪਰ ਉਹ ਕਹਿ ਰਹੇ ਵੀ ਉਹ ਵੇਚ ਰਿਹਾ ਸੀ ਸ਼ਰਾਬ।
ਨਹੀਂ, ਵੇਚਣ ਵਾਲੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਅੰਦਰ ਬੰਦਾ ਜ਼ਰੂਰ ਸੀ ਇਹਨਾਂ ਦਾ ਕਰਿੰਦਾ, ਤੇ ਫਿਰ ਲੋਕ ਲਵਾਤਾ ਸੀ ਬਾਹਰੋਂ ਵੀ ਫਿਰ ਅਸੀਂ।
ਉਹਨਾਂ ਵੱਲੋਂ ਇਹ ਵੀ ਹੈ ਕਿ ਅਸੀਂ ਹੋਰ ਵੀ ਠੇਕੇ ਜਾ ਕੇ ਜਿਹੜੇ ਖੜਕਾ ਕੇ ਬੰਦੇ ਬਾਹਰ ਕੱਢੇ ਨੇ, ਪਰ ਉਹ ਹਟਦੇ ਨਹੀਂ, ਬਾਜ਼ ਨਹੀਂ ਆਉਂਦੇ।
ਐਕਚੁਅਲੀ ਇਹਨਾਂ ਜਿੰਨੇ ਵੀ ਕਰਿੰਦੇ ਆ, ਰਾਤ ਸਮੇਂ ਠੇਕੇ ਦੇ ਵਿੱਚ ਹੀ ਰਾਖੀ ਹੈ ਜੇ ਉਹਦੀ ਸਿਕਿਉਰਿਟੀ ਵਜੋਂ ਪੈਂਦੇ ਨੇ। ਇਹ ਸਿੱਖ ਸੰਗਤਾਂ ਦੇ ਜਿਹੜੇ ਮੁੰਡੇ ਸੀ, ਇਹਨਾਂ ਨੂੰ ਵਹਿਮ ਹੋ ਗਿਆ ਸੀ, ਉਹ ਦੂਰ ਕਰਤਾ ਜੀ ਫਿਰ ਇਹਨਾਂ ਜਾ ਕੇ।